ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਜਿਵੇਂ ਦੇਖ ਰਹੇ ਹੋ, ਮੇਰੇ ਕੋਲ ਹੈ ਇੱਕ ਵੱਡਾ ਟੋਪੀਆ ਤੇ ਟੋਪੀਏ ਦੇ ਵਿੱਚ ਮੈਂ ਕੱਢੀ ਹੋਈ ਹੈ ਮਲਾਈ। ਇਹ ਇੱਕ ਹਫ਼ਤੇ ਦੀ ਮਲਾਈ ਹੈ ਜਿਹੜੀ ਆਪਾਂ ਇਕੱਠੀ ਕੀਤੀ ਵੀ ਹੈ, ਇੱਕ ਕਿਲੋ ਤੋਂ ਉੱਪਰ ਹੈ ਇਹ ਮਲਾਈ। ਵੱਡੀ ਡੋਲਣੀ ਲਾ ਲਈਦੀ ਹੈ, ਉਹਦੇ ਵਿੱਚ ਇਕੱਠੀ ਕਰੀ ਜਾਈਦੀ ਹੈ, ਫਿਰ ਹਫ਼ਤੇ ਬਾਅਦ ਇਹਨੂੰ ਗ੍ਰਾਈਂਡ ਕਰ ਲਈਦਾ ਹੈਗਾ ਤੇ ਬਣਾ ਲਈਦਾ ਇਹਦਾ ਮੱਖਣ। ਜੇ ਮੱਖਣ ਖਾਣਾ ਹੋਵੇ ਮੱਖਣ, ਨਹੀਂ ਤਾਂ ਘਿਓ ਤਾਂ ਬਣ ਹੀ ਜਾਂਦਾ ਹੈਗਾ, ਗਰਮ ਕਰਕੇ ਆਪਾਂ ਬਣਾ ਲੈਂਦੇ ਹਾਂ ਘਿਓ। ਤੇ ਅੱਜ ਆਪਾਂ ਇਸ ਦੇ ਵਿੱਚ ਪਹਿਲਾਂ ਕੱਢਾਂਗੇ ਮੱਖਣ। ਮੱਖਣ ਹੀ ਬਣਾਵਾਂਗੇ ਅੱਜ ਆਪਾਂ, ਘਿਓ ਨਹੀਂ ਬਣਾਵਾਂਗੇ। ਮੱਖਣ ਬਣਾਉਣ ਵਾਸਤੇ ਦੇਖੋ, ਮੈਂ ਜਿਹੜਾ ਇਹ ਮਲਾਈ ਸੀ ਇਹ ਪਹਿਲਾਂ ਡੋਲਣੀ ਦੇ ਵਿੱਚੋਂ ਕੱਢ ਕੇ ਟੋਪੀਏ ਦੇ ਵਿੱਚ ਪਾਤੀ ਸੀ ਤਾਂ ਕਿ ਇਹ ਥੋੜੀ ਜੀ ਰੂਮ ਟੈਂਪਰੇਚਰ ਤੇ ਆ ਜੇ। ਜੇ ਆਪਾਂ ਉਸੇ ਤਰ੍ਹਾਂ ਠੰਡੀ ਠੰਡੀ ਕੱਢ ਕੇ ਗ੍ਰਾਈਂਡ ਕਰਨ ਲੱਗ ਜਾਈਏ ਤਾਂ ਇੰਨੀ ਵਧੀਆ ਉਹ ਗ੍ਰਾਈਂਡ ਨਹੀਂ ਹੁੰਦੀ, ਬਹੁਤ ਜ਼ਿਆਦਾ ਟਾਈਮ ਲੈਂਦੀ ਹੈ। ਤੇ ਇਹ ਦੇਖੋ ਕਿੰਨੀ ਗਾੜੀ ਗਾੜੀ ਮਲਾਈ ਸੀ ਜਿਹੜੀ ਆਪਾਂ ਇਹਨੂੰ ਕੀ ਬਲੈਂਡਰ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ, ਮੱਖਣ ਦੇ ਰੂਪ ਦੇ ਵਿੱਚ ਤਿਆਰ ਕਰਾਂਗੇ। ਇਹਦੇ ਵਿੱਚ ਦੁੱਧ ਵੀ ਹੈਗਾ, ਪਰ ਦੁੱਧ ਇੰਨਾ ਨਹੀਂ ਜਿੰਨਾ ਕਿ ਇਹਦੇ ਵਿੱਚ ਮਲਾਈ ਹੈਗੀ। ਤੇ ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਕਰਦੇ ਰਵਾਂਗੇ ਗ੍ਰਾਈਂਡ, ਤੇ ਗ੍ਰਾਈਂਡ ਕਰਦੇ ਕਰਦਿਆਂ ਇਹ ਬਣ ਜਾਣਾ। ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਮਲਾਈ ਨੂੰ ਗ੍ਰਾਈਂਡ ਕਰਦੇ ਹਾਂ ਤਾਂ ਮਲਾਈ ਹੈ ਜਿਹੜੀ ਜ਼ਿਆਦਾ ਹੀ ਹਾਰਡ ਜੀ ਹੋ ਜਾਂਦੀ ਹੈ। ਫਿਰ ਉਹਦੇ ਵਿੱਚ ਜਿਹੜਾ ਵੀ ਆਪਾਂ ਜੋ ਵੀ ਆਪਾਂ ਮਸ਼ੀਨ ਚਲਾਉਂਦੇ ਹਾਂ ਜਾਂ ਮੱਧਣੀ ਮਾਰਦੇ ਹਾਂ, ਜੋ ਵੀ ਕੁਛ ਮਾਰਦੇ ਹਾਂ, ਉਹ ਫਿਰ ਹੌਲੀ ਹੌਲੀ ਚੱਲਣ ਲੱਗ ਜਾਂਦਾ, ਹੈਵੀ ਹੈਵੀ ਜਿਹਾ ਹੋ ਜਾਂਦਾ, ਸਾਰਾ ਗਾੜਾ ਗਾੜਾ ਜਿਹਾ ਮਿਕਸਚਰ ਬਣ ਜਾਂਦਾ। ਇਸ ਕਰਕੇ ਆਪਾਂ ਹੁਣ ਹੌਲੀ ਹੌਲੀ ਦਬਾ ਦਬਾ ਕੇ, ਚੱਕ ਚੱਕ ਕੇ, ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਵੀ ਇੱਥੇ ਫਿਰ ਜੂਗੀ, ਉੱਥੇ ਉੱਥੇ ਫੇਰੀ ਜਾਂਦੇ ਹਾਂ। ਅੱਗੇ ਹੁੰਦਾ ਸੀ ਜੀ, ਮਲਾਈਆਂ ਬਣਾਉਂਦੇ ਸੀ, ਦੁੱਧ ਦਹੀਂ ਬਣਾਉਂਦੇ ਸੀ, ਜਦੋਂ ਉਹਦੇ ਤੋਂ ਲੱਸੀ ਬਣਾਉਂਦੇ ਸੀ ਤਾਂ ਪਹਿਲਾਂ ਸਵੇਰੇ ਉੱਠਣ ਸਾਰ ਆਪਣੀਆਂ ਜਿਹੜੀਆਂ ਸੁਆਣੀਆਂ ਹੁੰਦੀਆਂ ਸੀਗੀਆਂ ਦੁੱਧ ਰਿੜਕਣ ਬਹਿ ਜਾਂਦੀਆਂ ਸੀ। ਹੁਣ ਤਾਂ ਉਹ ਗੱਲਾਂ ਹੀ ਨਹੀਂ ਰਹੀਆਂ। ਪਿੰਡਾਂ ਵਿੱਚ ਤਾਂ ਹਲੇ ਹੈਗੀਆਂ ਨੇ, ਉੱਥੇ ਵੀ ਹੁਣ ਤਾਂ ਹੱਥ ਦੀ ਮੱਧ ਉਸ ਦੇ ਨਾਲ ਮਧਾਣੀ ਨਾਲ ਤਾਂ ਕੋਈ ਰਿੜਕਦਾ, ਦੂਜੀਆਂ ਹੀ ਮਸ਼ੀਨਾਂ ਲਾਈਆਂ ਵੀਆਂ ਸਭ ਨੇ। ਤੇ ਵੈਸੇ ਜਿਹੜੀ ਉਸ ਦੁੱਧ ਲੱਸੀ ਦਾ ਟੇਸਟ ਹੁੰਦਾ ਸੀ, ਉਹ ਵੱਖਰਾ ਹੀ ਟੇਸਟ ਹੁੰਦਾ ਸੀਗਾ, ਮੱਖਣ ਦਾ ਟੇਸਟ ਵੱਖਰਾ ਹੀ ਹੁੰਦਾ ਸੀ। ਹੁਣ ਤਾਂ ਚਲੋ ਇੱਕ ਬਸ ਵੀ ਆਪਾਂ ਨੂੰ ਐਂ ਹੁੰਦਾ ਵੀ ਆਪਣੇ ਘਰੇ ਮੱਖਣ ਵੀ ਹੋਵੇ, ਦੁੱਧ ਵੀ ਹੋਵੇ, ਦਹੀਂ ਵੀ ਹੋਵੇ ਤੇ ਲੱਸੀ ਵੀ ਹੋਵੇ। ਇਹ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਹੁੰਦਾ ਆਪਣਾ ਲੇਡੀਜ਼ ਦਾ, ਆਪਾਂ ਜਿਹੜਾ ਕਿ ਘਰੇ ਤਿਆਰ ਕਰ ਲੈਂਦੇ ਹੈਗੇ। ਤੇ ਇਸੇ ਤਰ੍ਹਾਂ ਹੌਲੀ ਹੌਲੀ ਘੁਮਾਉਂਦੇ ਘੁਮਾਉਂਦਿਆਂ ਜਿਹੜਾ ਕੀ ਹੈ ਮੱਖਣ ਬਣਨਾ ਹੋ ਗਿਆ ਸ਼ੁਰੂ। ਤੇ ਮੱਖਣ ਆਪਣਾ ਦੇਖੋ ਕਾਫੀ ਹੱਦ ਤੱਕ ਬਣ ਚੁੱਕਿਆ ਹੈਗਾ। ਹਲੇ ਥੋੜੇ ਜਿਹੇ ਆਪਾਂ ਇਹਨੂੰ ਗੇੜੇ ਜਿਹੇ ਹੋਰ ਦਵਾਵਾਂਗੇ ਤੇ ਮੱਖਣ ਆਪਣਾ ਇਹ ਕਾਫੀ ਸਾਰਾ ਬਣ ਜਾਂਦਾ ਹੁੰਦਾ ਹੈਗਾ, ਥੋੜਾ ਨਹੀਂ ਨਿਕਲਦਾ, ਕਾਫੀ ਮਾਤਰਾ ਦੇ ਵਿੱਚ ਆਪਣੇ ਕੋਲ ਮੱਖਣ ਹੈ ਜਿਹੜਾ ਤਿਆਰ ਹੋ ਜਾਂਦਾ ਹੁੰਦਾ ਹੈਗਾ। ਤੇ ਦੇਖੋ ਹੁਣ ਮੱਖਣ ਹੈ ਜਿਹੜਾ ਬਣੀ ਜਾ ਰਿਹਾ ਤੇ ਜਿਹੜੀ ਲੱਸੀ ਆ ਉਹਦੇ ਵਿੱਚੋਂ ਅਲੱਗ ਹੋਈ ਜਾ ਰਹੀ ਹੈ। ਇਸੇ ਤਰ੍ਹਾਂ ਥੋੜਾ ਜਿਹਾ ਹੋਰ ਗ੍ਰਾਈਂਡ ਕਰਦੇ ਕਰਦੇ ਸਾਰਾ ਜਿਹੜਾ ਇਹ ਦੁੱਧ ਅਲੱਗ ਹੋ ਜਾਣਾ ਹੈਗਾ, ਲੱਸੀ ਜੀ ਬਣ ਜਾਂਦੀ ਹੈ ਦੁੱਧ ਤੋਂ। ਜਦੋਂ ਆਪਾਂ ਮੱਖਣ ਦੇ ਵਿੱਚ ਇਹ ਦੁੱਧ ਜਿਹਾ ਨਿਕਲਣ ਲੱਗ ਜਾਂਦਾ ਤਾਂ ਉਹਨੂੰ ਆਪਾਂ ਲੱਸੀ ਵੀ ਕਹਿਣ ਲੱਗ ਜਾਂਦੇ ਹੈਗੇ। ਵੈਸੇ ਚਲੋ ਜਿਵੇਂ ਮਰਜ਼ੀ ਲਾ ਲਓ ਤੁਸੀਂ, ਦੁੱਧ ਵੀ ਹੁੰਦਾ ਤੇ ਲੱਸੀ ਵੀ ਹੁੰਦੀ ਹੈ। ਤੇ ਅਲੱਗ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਮੱਖਣ ਹੁੰਦਾ ਉਹਨੂੰ ਸਾਰਾ ਇੱਕ ਤਰ੍ਹਾਂ ਇਕੱਠਾ ਜਿਹਾ ਕਰਕੇ ਅਲੱਗ ਕਰ ਲੈਂਦੇ ਹਾਂ। ਇਹਦੇ ਵਿੱਚੋਂ ਲੱਸੀ ਹੈ ਜਿਹੜੀ ਉਹਨੂੰ ਅਲੱਗ ਕਰ ਦਿੰਦੇ ਹਾਂ ਤੇ ਮੱਖਣ ਨੂੰ ਆਪਾਂ ਕਰ ਦਿੰਦੇ ਹਾਂ ਅਲੱਗ।
ਇੱਥੇ ਜਿਹੜਾ ਹੁਣ ਆਪਣਾ ਮੱਖਣ ਹੈ ਤਕਰੀਬਨ ਤਕਰੀਬਨ ਬਣ ਚੁੱਕਿਆ, ਸਾਰਾ ਜਿਹੜਾ ਮੱਖਣ ਹੈ ਉਹ ਇਕੱਠਾ ਹੋ ਗਿਆ ਤੇ ਹੁਣ ਆਪਾਂ ਬਲੈਂਡਰ ਨੂੰ ਕੱਢਾਂਗੇ ਬਾਹਰ। ਇਹਦੇ ਤੋਂ ਮੱਖਣ ਸਾਰਾ ਆਪਾਂ ਲਾਹ ਦਾਂਗੇ ਇੱਕ ਭਾਂਡੇ ਦੇ ਵਿੱਚ, ਫਿਰ ਆਪਾਂ ਸਾਰਾ ਮੱਖਣ ਨੂੰ ਕੱਢ ਲਾਂਗੇ। ਬਲੈਂਡਰ ਦੇ ਨਾਲੋਂ ਆਪਾਂ ਜਿਹੜਾ ਮੱਖਣ ਲੱਗਿਆ ਸੀ ਉਹ ਸਾਰਾ ਆਪਾਂ ਉਤਾਰ ਲਿਆ ਤੇ ਹੁਣ ਆਪਾਂ ਇੱਕ ਟੋਪੀਏ ਦੇ ਵਿੱਚ ਸਾਰਾ ਜਿਹੜਾ ਇਹ ਮੱਖਣ ਆਪਣੇ ਇਕੱਠਾ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚੋਂ ਟੋਪੀਏ ਦੇ ਵਿੱਚੋਂ ਸਾਰੀ ਜਿਹੜੀ ਲੱਸੀ ਆ ਉਹਨੂੰ ਅਲੱਗ ਕਰ ਦਾਂਗੇ ਤੇ ਮੱਖਣ ਆਪਾਂ ਕਰ ਲਾਂਗੇ ਅਲੱਗ। ਹੁਣ ਆਪਾਂ ਹੱਥ ਦੀ ਸਹਾਇਤਾ ਨਾਲ ਜਿਹੜਾ ਮੱਖਣ ਹੈ ਉਹਨੂੰ ਸਾਈਡ ਜੇ ਤੇ ਇਕੱਠਾ ਕਰ ਲਾਂਗੇ ਤੇ ਜਿਹੜਾ ਲੱਸੀ ਹੈਗਾ ਉਹਨੂੰ ਆਪਾਂ ਅਲੱਗ ਕੱਢ ਲਾਂਗੇ। ਤੇ ਇਹਦੇ ਵਿੱਚੋਂ ਹੁਣ ਆਪਾਂ ਜਿਹੜਾ ਮੱਖਣ ਮੱਖਣ ਆਪਾਂ ਸੈਪਰੇਟ ਕਰਕੇ ਤੇ ਲੱਸੀ ਲੱਸੀ ਨੂੰ ਅਲੱਗ ਕੱਢ ਕੇ, ਚਾਹੇ ਹੁਣ ਫਿਰ ਲੱਸੀ ਦਾ ਆਪਾਂ ਪਨੀਰ ਬਣਾਈਏ ਤੇ ਚਾਹੇ ਆਪਾਂ ਲੱਸੀ ਪੀਏ, ਉਹ ਆਪਣੀ ਮਰਜ਼ੀ ਹੈਗੀ। ਤੇ ਇਸ ਤਰ੍ਹਾਂ ਮੈਂ ਕਰਕੇ ਸਾਰਾ ਮੱਖਣ ਸੀ ਜਿਹੜਾ ਅਲੱਗ ਕਰ ਲਿਆ, ਇੱਕ ਇੱਕ ਕਰਕੇ ਥਾਲੀ ਦੇ ਵਿੱਚ ਕੱਢ ਲਿਆ ਤੇ ਜਿਹੜੀ ਲੱਸੀ ਸੀ ਫਿਰ ਉਸ ਤੋਂ ਬਾਅਦ ਆਪਾਂ ਅਲੱਗ ਕਰਕੇ ਇੱਕ ਵੱਡੇ ਭਾਂਡੇ ਦੇ ਵਿੱਚ ਮੱਖਣ ਹੈ ਜਿਹੜਾ ਸਾਰਾ ਆਪਾਂ ਕੱਢ ਲਾਂਗੇ। ਹਾਂਜੀ, ਮੱਖਣ ਦੇ ਵਿੱਚੋਂ ਆਪਾਂ ਲੱਸੀ ਕੱਢਣ ਤੋਂ ਬਾਅਦ ਜਿਹੜਾ ਮੱਖਣ ਸੀ ਉਹ ਸਾਰਾ ਆਪਾਂ ਇਹਦੇ ਵਿੱਚ ਇੱਕ ਟੋਪੀਏ ਦੇ ਵਿੱਚ ਪਾ ਲਿਆ। ਲੱਸੀ ਸੀ ਜਿਹੜੀ ਸਾਰੀ ਉਹ ਆਪਣੀ ਅਲੱਗ ਹੋ ਚੁੱਕੀ ਹੈਗੀ ਤੇ ਜੇ ਇਹਦੇ ਵਿੱਚ ਹੁਣ ਕੋਈ ਮਾੜੀ ਮੋਟੀ ਲੱਸੀ ਰਹੀ ਤਾਂ ਉਹ ਮੈਂ ਇਸ ਤਰ੍ਹਾਂ ਕੜਛੀ ਦੇ ਨਾਲ ਗੇੜਾ ਜਿਹਾ ਦੇ ਕੇ ਉਹ ਵੀ ਇਹਦੇ ਵਿੱਚੋਂ ਬਾਹਰ ਕੱਢ ਦੂੰਗੀ। ਤੇ ਜਿਹੜੀ ਆਪਣੀ ਕੀ ਹੈ ਲੱਸੀ ਤੋਂ ਬਿਨਾਂ ਇਹ ਜਿਹੜਾ ਮੱਖਣ ਹੈ ਬੜਾ ਹੀ ਟੇਸਟੀ ਟੇਸਟੀ ਤੇ ਵਧੀਆ ਟੇ ਤਿਆਰ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਇਹਨੂੰ ਸਟੋਰ ਕਰ ਲਾਂਗੇ, ਇੱਕ ਹਫ਼ਤਾ ਆਪਣਾ ਇਹ ਮੱਖਣ ਹੈ ਜਿਹੜਾ ਪੂਰਾ ਚੱਲੂਗਾ। ਜੇ ਇਹਦੇ ਵਿੱਚ ਆਪਾਂ ਲੱਸੀ ਕੱਢ ਦਈਏ ਤਾਂ ਮੱਖਣ ਦਾ ਟੇਸਟ ਹੈ ਜਿਹੜਾ ਉਵੇਂ ਦਾ ਉਵੇਂ ਬਣਿਆ ਰਹਿੰਦਾ। ਜੇ ਇਹਦੇ ਵਿੱਚ ਥੋੜੀ ਜਿਹੀ ਵੀ ਲੱਸੀ ਰਹਿ ਜੇ ਤਾਂ ਇਹਦੇ ਵਿੱਚ ਖੱਟਾਪਣ ਹੈ ਜਿਹੜਾ ਜਲਦੀ ਆ ਜਾਂਦਾ। ਬਾਕੀ ਮੱਖਣ ਆਪਣਾ ਹੁਣ ਬਣ ਕੇ ਹੋ ਗਿਆ ਤਿਆਰ। ਤੇ ਚਾਹੇ ਹੁਣ ਆਪਾਂ ਇਹਨੂੰ ਰੋਟੀ ਦੇ ਉੱਪਰ ਰੱਖ ਕੇ ਖਾਈਏ, ਪਰਾਂਠੇ ਦੇ ਉੱਪਰ ਰੱਖ ਕੇ ਖਾਈਏ, ਸਬਜ਼ੀ 'ਚ, ਦਾਲ 'ਚ ਜਾਂ ਜਿੱਦਾਂ ਮਰਜ਼ੀ ਆਪਣਾ ਮਨ ਹੈ ਉਵੇਂ ਆਪਾਂ ਪਾ ਕੇ ਖਾਈਏ। ਤੇ ਇਹਨੂੰ ਹੁਣ ਆਪਾਂ ਕਰ ਦਾਂਗੇ ਸਟੋਰ। ਜਿੰਨਾ ਕੁ ਆਪਾਂ ਹੁਣ ਖਾਣਾ ਸੀ ਉਹ ਆਪਾਂ ਕੱਢ ਲਿਆ ਤੇ ਬਾਕੀ ਨੂੰ ਆਪਾਂ ਫਰਿੱਜ ਦੇ ਵਿੱਚ ਕਰ ਦਾਂਗੇ ਸਟੋਰ, ਰੱਖ ਦਾਂਗੇ। ਜਿੰਨੀ ਆਪਾਂ ਨੂੰ ਜ਼ਰੂਰਤ ਹੋਇਆ ਕਰੂ ਡੇਲੀ ਦੀ ਆਪਾਂ ਕੱਢ ਕੇ ਇਹਨੂੰ ਯੂਜ਼ ਕਰ ਸਕਦੇ ਹਾਂ, ਖਾ ਸਕਦੇ ਹੈਗੇ। ਤੁਸੀਂ ਵੀ ਇਸ ਤਰ੍ਹਾਂ ਮੱਖਣ ਬਣਾ ਕੇ ਦੇਖੋ, ਬੜਾ ਹੀ ਵਧੀਆ ਬਣਦਾ ਹੈਗਾ ਤੇ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ ਤੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਇਹ ਵੈਸੇ ਤਾਂ ਵਧੀਆ ਲੱਗਦਾ ਹੈਗਾ। ਬਾਕੀ ਥੋੜੀ ਜਿਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ ਤੇ ਇੱਕ ਵਧੀਆ ਜਿਹੀ ਆਈਟਮ ਆਪਣੇ ਕੋਲ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਤੁਸੀਂ ਇਹਨੂੰ ਚਾਹੋ ਤਾਂ ਤੁਸੀਂ ਇਹਨੂੰ ਗਰਮ ਕਰਕੇ ਘਿਓ ਬਣਾ ਸਕਦੇ ਹੋ ਤੇ ਜੇ ਤੁਸੀਂ ਚਾਹੋ ਤਾਂ ਲੱਸੀ ਹੈ ਜਿਹੜੀ ਆਪਾਂ ਰੱਖੀ ਕੱਢ ਕੇ ਤੇ ਉਹਦੇ ਤੋਂ ਆਪਾਂ ਪਨੀਰ ਤਿਆਰ ਕਰ ਸਕਦੇ ਹਾਂ। ਨਾਲੇ ਆਪਣਾ ਘਿਓ ਬਣ ਜਾਂਦਾ, ਮੱਖਣ ਬਣ ਜਾਂਦਾ ਤੇ ਨਾਲੇ ਆਪਣਾ ਪਨੀਰ ਬਣ ਜਾਂਦਾ। ਬੜੇ ਹੀ ਕੰਮ ਦੀ ਚੀਜ਼ ਹੈ, ਜ਼ਰੂਰ ਸਟੋਰ ਕਰਿਆ ਕਰੋ ਤੁਸੀਂ। ਸਾਰੀ ਮਲਾਈ ਤਾਂ ਆਪਣੇ ਤੋਂ ਇੱਕ ਦਿਨ ਦੇ ਵਿੱਚ ਇਸ ਤਰ੍ਹਾਂ ਨਹੀਂ ਖਾਧੀ ਜਾਂਦੀ। ਬੱਚੇ ਜਦੋਂ ਛੋਟੇ ਸੀ ਉਦੋਂ ਤਾਂ ਖਾ ਲੈਂਦੇ ਸੀ, ਹੁਣ ਤਾਂ ਤਕਰੀਬਨ ਸਟੋਰ ਹੀ ਕਰਨੀ ਪੈਂਦੀ ਹੈ ਤੇ ਅਸੀਂ ਵੀ ਸਟੋਰ ਕਰਕੇ ਉਸ ਤੋਂ ਆਹ ਆਈਟਮਾਂ ਤਿਆਰ ਕਰਦੇ ਹਾਂ। ਚਲੋ ਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।